ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਭੋਗ ਦੇ ਛਿਆਲੀ ਨੰਬਰ ਸ਼ਲੋਕ ਅੰਦਰ ਬਖਸ਼ਿਸ਼ ਕਰਦੇ ਨੇ, ਤੀਰਥ ਬਰਤ ਅਰ ਦਾਨ ਕਰ। ਤੀਰਥ, ਤੀਰਥ ਦਾ ਭਾਵ ਕੀ ਹੈ? ਤੀਰਥ ਕਹਿੰਦੇ ਨੇ ਪਵਿੱਤਰ ਕਰਨ ਵਾਲੀ ਥਾਂ, ਜਿੱਥੇ ਜਾ ਕੇ ਮਨ ਪਵਿੱਤਰ ਹੋ ਜਾਵੇ, ਜਿੱਥੇ ਜਾ ਕੇ ਮਨ ਸ਼ੁੱਧ ਹੋ ਜਾਵੇ, ਸ਼ੁੱਧ ਖਿਆਲਾਂ ਦਾ ਜਨਮ ਹੋਵੇ, ਉਸ ਨੂੰ ਕਹਿੰਦੇ ਨੇ ਤੀਰਥ। ਤਾਂ ਅਸੀਂ ਲੋਕ ਤੀਰਥਾਂ ਤੇ ਜਾਂਦੇ ਹਾਂ। ਗੁਰੂ ਪਿਆਰੇ, ਤੀਰਥਾਂ ਤੇ ਜਾਣਾ ਕੋਈ ਮਾੜੀ ਗੱਲ ਨਹੀਂ, ਪਰ ਤੀਰਥਾਂ ਤੇ ਜਾ ਕੇ ਮੈਂ ਮੈਂ ਕਰੀ ਜਾਣਾ, ਲੋਕਾਂ ਵਿੱਚ ਢੰਡੋਰਾ ਫੇਰੀ ਜਾਣਾ ਕਿ ਮੈਂ ਜੀ ਇੰਨੇ ਵਾਰੀ ਹਰਿਮੰਦਰ ਸਾਹਿਬ ਜਾ ਆਇਆ, ਮੈਂ ਜੀ ਇੰਨੇ ਵਾਰੀ ਹੇਮਕੁੰਟ ਸਾਹਿਬ ਜਾ ਆਇਆ, ਮੈਂ ਜੀ ਇੰਨੇ ਵਾਰੀ ਪਟਨਾ ਸਾਹਿਬ ਜਾ ਆਇਆ, ਕੋਈ ਕਹਿੰਦਾ ਜੀ ਮੈਂ ਇੰਨੇ ਵਾਰੀ ਨਨਕਾਣਾ ਸਾਹਿਬ ਜਾ ਆਇਆ। ਤੋ ਗੁਰੂ ਪਿਆਰੇ, ਤੀਰਥਾਂ ਤੇ ਜਾਣਾ ਮਾੜੀ ਗੱਲ ਨਹੀਂ, ਪਰ ਤੀਰਥਾਂ ਤੇ ਜਾ ਕੇ ਮਨ ਦੀ ਮੈਲ ਉਤਾਰਨੀ ਸੀ, ਇਹ ਗਿਣਤੀਆਂ ਕਰਨੀਆਂ ਸੀ ਕਿ ਮੈਂ ਇੰਨੇ ਵਾਰੀ ਤੀਰਥਾਂ ਤੇ ਜਾ ਆਇਆ, ਫਲਾਣੇ ਤੀਰਥ ਤੇ ਇੰਨੀ ਵਾਰੀ ਜਾ ਆਇਆ, ਮੇਰੇ ਜੀਵਨ ਵਿੱਚ ਚੇਂਜ ਕੀ ਆਇਆ? ਜੇ ਹਉਮੈ ਦੀ ਮੈਲ ਉੱਥੇ ਹੀ ਹੈ ਤਾਂ ਫਿਰ ਕੀ ਫਾਇਦਾ ਤੀਰਥਾਂ ਤੇ ਜਾਣ ਦਾ, ਜੇ ਮਨ ਸ਼ੁੱਧ ਨਹੀਂ ਹੋਇਆ। ਸਤਿਗੁਰੂ ਕਹਿੰਦੇ ਤੀਰਥ ਵਰਤ, ਵਰਤ ਤੋਂ ਭਾਵ ਰੋਕਣਾ, ਮਨ ਨੂੰ ਬੁਰੇ ਪਾਸੇ ਤੋਂ ਰੋਕਣਾ। ਹੁਣ ਵਰਤ ਦਾ ਭਾਵ ਹੈ ਕੋਈ ਇਕਾਦਸ਼ੀ ਦਾ ਵਰਤ ਰੱਖੀ ਜਾਂਦਾ, ਕੋਈ ਪੂਰਨਮਾਸ਼ੀ ਦਾ, ਕੋਈ ਮੱਸਿਆ ਦਾ। ਗੁਰੂ ਪਿਆਰਿਓ, ਪਰ ਅਸਲ ਵਿੱਚ ਵਰਤ ਗੁਰਮਤਿ ਵਿੱਚ ਕੀ ਹੈ? ਗੁਰਮਤਿ ਵਿੱਚ ਵਰਤ ਹੈ ਇੰਦਰੀਆਂ ਨੂੰ ਮਾੜੇ ਪਾਸੇ ਤੋਂ ਰੋਕਣਾ। ਜਿਵੇਂ ਅੱਖਾਂ ਦਾ ਵਰਤ ਹੈ ਕਿ ਪਰਾਏ ਰੂਪ ਨੂੰ ਮਾੜੀ ਨਜ਼ਰ ਨਾਲ ਨਾ ਤੱਕਣਾ। ਕੰਨਾਂ ਦਾ ਵਰਤ ਹੈ ਕਿ ਕੰਨਾਂ ਦੇ ਨਾਲ ਨਿੰਦਿਆ ਨਾ ਸੁਣਨੀ। ਜੀਭ ਦਾ ਵਰਤ ਹੈ ਕਿ ਜੀਭ ਦੇ ਨਾਲ ਗਲਤ ਨਾ ਬੋਲਣਾ ਤੇ ਕੇਵਲ ਸਵਾਦਾਂ ਵਿੱਚ ਨਾ ਫਸੇ ਰਹਿਣਾ। ਇਸੇ ਤਰ੍ਹਾਂ ਮਨ ਦਾ ਵਰਤ ਹੈ ਕਿ ਮਨ ਰਾਹੀਂ ਕਿਸੇ ਦਾ ਬੁਰਾ ਨਾ ਸੋਚਣਾ। ਇਸੇ ਤਰ੍ਹਾਂ ਹੱਥਾਂ ਦਾ ਵਰਤ ਹੋ ਗਿਆ ਕਿ ਹੱਥਾਂ ਦੇ ਨਾਲ ਕਿਸੇ ਦਾ ਬੁਰਾ ਨਾ ਕਰਨਾ। ਪੈਰਾਂ ਦਾ ਵਰਤ ਹੈ ਕਿ ਪੈਰਾਂ ਨਾਲ ਮਾੜੇ ਪਾਸੇ ਨਾ ਚੱਲਣਾ। ਸਤਿਗੁਰੂ ਪਾਤਸ਼ਾਹ ਕਹਿੰਦੇ ਤੀਰਥ ਵਰਤ ਅਰ ਦਾਨ ਕਰ। ਦਾਨ ਦਾਨ ਕਰਨਾ ਚੰਗੀ ਗੱਲ ਹੈ, ਲੋੜਵੰਦਾਂ ਦੀ ਸੇਵਾ ਕਰਨੀ ਚੰਗੀ ਗੱਲ ਹੈ, ਪਰ ਅਸੀਂ ਦਾਨ ਵੀ ਕਰਦੇ ਹਾਂ ਤਾਂ ਗੁਰੂ ਪਿਆਰਿਓ ਉੱਥੇ ਵੀ ਫਿਰ ਮੈਂ ਮੈਂ ਕਰੀ ਜਾਂਦੇ ਹਾਂ। ਇੱਕ ਰੁਪਈਆ ਦਿੰਦੇ ਹਾਂ, ਇੱਕ ਰੁਪਈਆ ਮੱਥਾ ਟੇਕਦੇ ਹਾਂ, ਤਾਂ ਮਨ ਵਿੱਚ ਇੰਨੀ ਲਿਸਟ ਲੰਮੀ ਹੁੰਦੀ ਹੈ ਸਾਡੀ ਡਿਮਾਂਡਾਂ ਦੀ ਕਿ ਉਹ ਰੁਪਈਆ ਥੋੜ੍ਹਾ ਜਾਪਦਾ ਹੈ। ਇੱਕ ਰੁਪਈਆ ਦਾਨ ਕਰਕੇ ਅਸੀਂ ਥਾਂ ਥਾਂ ਤੇ ਜਾ ਕੇ ਸੁਣਾਉਂਦੇ ਹਾਂ।
ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਉਹ ਤੀਰਥਾਂ ਤੇ ਜਾਣ ਵਾਲਿਆ, ਉਹ ਦਾਨ ਕਰਨ ਵਾਲਿਆ, ਉਹ ਵਰਤ ਰੱਖਣ ਵਾਲਿਆ, ਜੇਕਰ ਇਹ ਕੁਝ ਕਰਕੇ ਤੂੰ ਮਨ ਦੇ ਵਿੱਚ ਹੰਕਾਰ ਧਾਰਨ ਕਰੀ ਬੈਠਾ ਹੈ, ਤਾਂ ਸਤਿਗੁਰੂ ਕਹਿੰਦੇ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਕਹਿੰਦੇ ਜਿਵੇਂ ਕਿਸੇ ਨੇ ਹਾਥੀ ਦਾ ਇਸ਼ਨਾਨ ਕਰਵਾ ਦਿੱਤਾ, ਹਾਥੀ ਇਸ਼ਨਾਨ ਕਰਨ ਤੋਂ ਬਾਅਦ ਬਾਹਰ ਨਿਕਲਿਆ ਤੇ ਨੇੜੇ ਹੀ ਮਿੱਟੀ ਦਾ ਢੇਰ ਸੀ, ਉਹ ਆਪਣੀ ਸੁੰਡ ਦੇ ਨਾਲ ਮਿੱਟੀ ਨੂੰ ਚੁੱਕ ਕੇ ਆਪਣੇ ਪਿੰਡੇ ਤੇ ਪਾਉਣ ਲੱਗ ਪਿਆ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ, ਭਾਈ ਜੇਕਰ ਤੀਰਥ ਯਾਤਰਾ ਤੇ ਜਾ ਕੇ ਦਾਨ ਕਰਕੇ ਵਰਤ ਰੱਖ ਕੇ ਤੁਸੀਂ ਗੁਮਾਨ ਕਰੋਗੇ ਨਾ, ਹੰਕਾਰ ਕਰੋਗੇ ਨਾ, ਤਾਂ ਤੁਹਾਡਾ ਤੀਰਥਾਂ ਤੇ ਜਾਣਾ, ਤੁਹਾਡਾ ਵਰਤ ਰੱਖਣਾ, ਤੁਹਾਡਾ ਦਾਨ ਕਰਨਾ ਬਿਲਕੁਲ ਇੱਦਾਂ ਹੈ ਜਿਵੇਂ ਹਾਥੀ ਨੇ ਇਸ਼ਨਾਨ ਕਰਨ ਤੋਂ ਬਾਅਦ ਆਪਣੇ ਪਿੰਡੇ ਤੇ ਮਿੱਟੀ ਪਾ ਲਈ, ਸੁਆਹ ਪਾ ਲਈ। ਇੱਦਾਂ ਹੀ ਤੁਹਾਡਾ ਕੀਤਾ ਹੋਇਆ ਦਾਨ ਪੁੰਨ ਅਤੇ ਤੀਰਥਾਂ ਤੇ ਜਾਣਾ ਇਹ ਸਾਰਾ ਨਿਸ਼ਫਲ ਚਲਾ ਜਾਏਗਾ, ਜਿਵੇਂ ਹਾਥੀ ਦਾ ਇਸ਼ਨਾਨ ਕਰਨਾ ਵਿਅਰਥ ਹੈ।